Punjab police ਦੇ ਵੱਲੋਂ ਨਸ਼ਿਆਂ ਤੇ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਜੰਗ ਸ਼ੁਰੂ ਕਰ ਦਿੱਤੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਪੂਰੇ ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਅੱਜ samrala ਦੇ ਨਜ਼ਦੀਕੀ ਪਿੰਡ ਗਗੜਾ ਵਿਖੇ ਐਸਐਸਪੀ ਜੋਤੀ ਯਾਦਵ ਦੀ ਰਹਿਨੁਮਾਈ ਹੇਠ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਜਾਗਰੂਕਤਾ ਕੈਂਪ ਦੇ ਵਿੱਚ ਐਸਐਸਪੀ ਜੋਤੀ ਯਾਦਵ ਲੋਕਾਂ ਨੂੰ ਸੰਬੋਧਨ ਕੀਤਾ ਅਤੇ ਸਮਾਜ ਦੇ ਮਾੜੇ ਅਨਸਰਾਂ ਤੋਂ ਬਚਣ ਦੇ ਲਈ ਪਿੰਡ ਦੇ ਲੋਕਾਂ ਨੂੰ ਜਾਗਰੂਕ ਕੀਤਾ। ਇਸ ਜਾਗਰੂਕਤਾ ਕੈਂਪ ਦੇ ਵਿੱਚ ਪਿੰਡ ਦੇ ਹੋਰ ਕਈ ਸਰਪੰਚ ਵੀ ਸ਼ਾਮਿਲ ਨੇ।
ਅ, ਜੀ ਅੱਜ ਅ, ਮੈਂ ਘਗੜਾ ਪਿੰਡ ਦੇ ਵਿੱਚ ਆਈ ਹੂੰ ਤੇ ਇੱਥੇ ਆ ਅ, ਸਾਡਾ ਸੰਪਰਕ ਇੱਕ ਮੁਹਿੰਮ ਚੱਲ ਰਹੀ ਹੈ, ਅ, ਜਿਹਦੇ ਵਿੱਚ ਅਸੀਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਹਾਂ ਤੇ ਲੋਕਾਂ ਨੂੰ ਜੋ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੈ ਅ, ਯੁੱਧ ਨਸ਼ਾ ਵਿਰੁੱਧ, ਉਹਦੇ ਬਾਰੇ ਦੱਸ ਵੀ ਰਹੇ ਹਾਂ ਤੇ ਲੋਕਾਂ ਦੇ ਸੁਜੈਸ਼ਨ ਵੀ ਮੰਗ ਰਹੇ ਹਾਂ ਤੇ ਲੋਕਾਂ ਦੇ ਕੋਆਪਰੇਸ਼ਨ ਨੂੰ ਵੀ ਮੰਗ ਰਹੇ ਕਿ ਸਾਡਾ ਜੋ ਇਹ ਯੁੱਧ ਛਿੜਾ ਹੈਗਾ, ਇੱਕ ਜੰਗ ਛਿੜੀ ਹੈ ਨਸ਼ਾ ਦੇ ਵਿਰੁੱਧ, ਉਹ ਅ, ਉਸ ਚੀਜ਼ ਦੇ ਵਿੱਚ ਅ, ਲੋਕੀ ਸਾਡੀ ਬੜ੍ਹ ਚੜ੍ਹ ਕੇ ਸਾਡਾ ਸਪੋਰਟ ਕਰਨ, ਸਾਡਾ ਸਾਥ ਦੇਣ। ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਆ ਜਿਹੜੀ ਜੰਗ ਹੈ ਇਹਦੇ ਵਿੱਚ ਅਸੀਂ ਜਿੱਤ ਹਾਸਿਲ ਕਰ ਪਾਏਂਗੇ। ਤੇ ਅੱਜ ਖੰਨੇ ਦੇ ਵਿੱਚ ਅਸੀਂ ਮੋਰ ਦੈਨ ਚਾਲੀ ਅ, ਅ, ਜੋ ਇੱਦਾਂ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਹੈ ਤੇ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਵੱਲੋਂ ਨਿਰਦੇਸ਼ ਆਏ ਸੀਗੇ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਅ, ਸੁਝਾਅ ਲੈਣੇ ਆ ਤੇ ਪਿੰਡ ਪਿੰਡ ਨੂੰ ਕਲੀਨ ਕਰਦੇ ਪੂਰੇ ਪੰਜਾਬ ਨੂੰ ਸਫਾਈ ਕਰਨਾ ਹੈ। ਤੇ ਉਹਦੇ ਅ, ਹੇਠ ਹੀ ਅ, ਸਾਡੇ ਅ, ਮਾਨਯੋਗ ਡੀਜੀਪੀ ਸਾਹਿਬ ਤੇ ਅ, ਸ- ਅ, ਸਾਡੇ ਜ਼ਿਲ੍ਹੇ ਨੂੰ ਜੋ ਸੀਨੀਅਰ ਆਫੀਸਰ ਅਲਾਟ ਹੋਏ ਏਡੀਜੀਪੀ ਨੋਨਿਹਾਲ ਸਿੰਘ ਜੀ, ਉਹਨਾਂ ਦੇ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਅੱਜ ਇਹ ਸਾਰੀ ਸੰਪਰਕ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਗਈ ਹੈ। ਤੇ ਮੀਟਿੰਗਸ ਦੌਰਾਨ ਅ, ਮੈਂ ਹੁਣ ਤੱਕ ਅ, ਅ, ਚਾਰ ਮੀਟਿੰਗਸ ਇੱਦਾਂ ਦੀ ਸਵੇਰ ਤੇ ਕਰ ਚੁੱਕੀ ਹੂੰ। ਮੋਸਟਲੀ ਆਹੀ ਹੈਗਾ ਕਿ ਅ, ਪਿੰਡ ਦੇ ਲੋਕੀ ਬੜੇ ਮੋਟੀਵੇਟਿਡ ਨੇ ਤੇ ਉਹ ਪੂਰਾ ਕਾ ਪੂਰਾ ਸਹਿਯੋਗ ਦੇਣ ਦੇ ਲਈ ਰੈਡੀ ਹੈ ਤੇ ਉਹ ਚਾਹੁੰਦੇ ਹੈ ਕਿ ਉਹਨਾਂ ਦੇ ਪਿੰਡ ਦਾ ਸ- ਅ, ਜੋ ਡਰੱਗਸ ਹੈ ਜਾਂ ਕ੍ਰਾਈਮ ਉਹ ਤੋਂ ਸਫਾਇਆ ਹੋਏ ਤੇ ਪਿੰਡਾਂ ਦੇ ਬੱਚਿਆਂ ਦੇ ਲਈ ਅ, ਇੱਕ ਅੱਛਾ ਭਵਿੱਖ ਹੋਏ। ਤੇ ਇਹਦੀ ਮੁਹਿੰਮ ਦੇ ਵਿੱਚ ਹੀ ਮੈਨੂੰ ਅੱਜ ਘਗੜਾ ਪਿੰਡ ਦੇ ਵਿੱਚ ਜਦੋਂ ਮੈਂ ਆਈ ਤਾਂ ਮੈਨੂੰ ਪਤਾ ਲੱਗਿਆ ਕਿ ਛੇ ਪਿੰਡ ਦੇ ਜੋ ਅ, ਸਰਪੰਚ ਸਾਹਿਬ ਹੈ, ਇਹਨਾਂ ਨੇ ਆਪਣੇ ਤੌਰ ਤੇ ਹੀ ਇੱਕ ਮਤਾ ਪਾਇਆ ਹੈਗਾ। ਉੱਥੇ ਇਹਨਾਂ ਨੇ ਇੱਕ ਬਹੁਤ ਵਧੀਆ ਅ, ਅ, ਜਿਹੜਾ ਗੱਲ ਕੀਤੀ ਕਿ ਇਹਨਾਂ ਨੇ ਪਿੰਡ ਦੇ ਅ, ਜੋ ਲੰਬੜਦਾਰ ਹੈ ਉਹਨਾਂ ਦਾ ਅ, ਉਹ ਮਤ ਦੇ ਵਿੱਚ ਉਹ ਕੀਤਾ ਹੈਗਾ ਕਿ ਜਿਹੜਾ ਵੀ ਇੱਦਾਂ ਦੇ ਕ੍ਰਾਈਮ ਦੇ ਵਿੱਚ ਇੰਡਲਜ ਹੁੰਦਾ ਹੈਗਾ, ਨਸ਼ੇ ਦਾ ਕਾਰੋਬਾਰ ਜੋ ਕਰਦਾ ਹੈ, ਪੂਰਾ ਪਿੰਡ ਉਹਦੀ ਬੇਲ ਨਹੀਂ ਭਰਵਾਏਗਾ, ਉਹਦਾ ਸਪੋਰਟ ਨਹੀਂ ਕਰੇਗਾ। ਤਾਂ ਅਗਰ ਸਾਰੇ ਹੀ ਪਿੰਡ ਇੱਦਾਂ ਦੇ ਮਤਾ ਪਾ ਲੈਣ ਕਿ ਅਸੀਂ ਬਿਲਕੁਲ ਨਹੀਂ ਖੜਨਾ, ਸਾਡੇ ਪਿੰਡ ਦੇ ਜੋ ਅ, ਮਾੜੇ ਅਨਸਰ ਹੈ, ਜਿਹੜੇ ਸਾਡੇ ਪੁ- ਅ, ਪਿੰਡਾਂ ਨੂੰ ਖਰਾਬ ਕਰਦੇ, ਉੱਦਾਂ ਦੇ ਲੋਕਾਂ ਦੀ ਕੋਈ ਮਦਦ ਨਹੀਂ ਕਰਨੀ, ਉਹਨਾਂ ਦੀ ਕੋਈ ਬੇਲ ਬੌਂਡ ਨਹੀਂ ਭਰਾਣੇ, ਉਹਨਾਂ ਨੂੰ ਕੋਈ ਜੇ- ਜੇਲ੍ਹਾਂ ਤੋਂ ਨਹੀਂ ਛੁਡਵਾਉਣਾ ਹੈਗਾ। ਤੇ ਅਗਰ ਕੋਈ ਇੱਦਾਂ ਦੀ ਤਸਕਰੀ ਵਗੈਰਾ ਕਰਦਾ ਹੈਗਾ ਤੇ ਪੁਲਿਸ ਦੇ ਨਾਲ ਉਸ ਚੀਜ਼ ਨੂੰ ਇਮੀਡੀਏਟਲੀ ਸਾਂਝਾ ਕਰਨ ਤਾਂ ਕਿ ਪੁਲਿਸ ਇਮੀਡੀਏਟ ਐਕਸ਼ਨ ਲੈ ਪਾਏ। ਤੇ ਦੂਜੀ ਚੀਜ਼ ਹੈਗੀ, ਅਗਰ ਸਾਡੇ ਕੋਈ ਬੱਚੇ ਡਰੱਗ ਦੀ ਐਡਿਕਸ਼ਨ ਦੇ ਵਿੱਚ ਫਸ ਗਏ ਹੈ, ਕਿਸੇ ਵੀ ਕਾਰਨ ਨਾਲ, ਹੋ ਸਕਦਾ ਕੋਈ ਪੀਅਰ ਪ੍ਰੈਸ਼ਰ ਹੋਏ, ਕਿਸੇ ਨੇ ਉਹਨਾਂ ਨੂੰ ਜ਼ਬਰਦਸਤੀ ਵੇਚਤਾ ਹੋਏ, ਤੇ ਉਹਨੂੰ ਅਸੀਂ ਫਿਰ ਅ, ਇਲਾਜ ਲਈ ਅ, ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾਉਣਾ ਹੈਗਾ। ਓਵਰਆਲ ਇੱਕ ਪੂਰੇ ਤਰੀਕੇ ਨਾਲ ਡਰੱਗ ਨੂੰ ਖਤਮ ਕਰਨਾ ਹੈਗਾ ਤੇ ਲੋਕਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ। ਤੇ ਅ, ਬੀਤੇ ਦਿਨਾਂ ਜੋ ਪ- ਪੰਜਾਬ ਪੁਲਿਸ ਵੱਲੋਂ ਜੋ ਜੋ ਵੀ ਰੇਡਸ ਵਗੈਰਾ ਕੀਤੀ ਗਈ ਹੈ, ਅ, ਜੋ ਇੱਕ ਆਪਰੇਸ਼ਨਸ ਚਲਾਏ ਗਏ ਹੈ, ਉਹਨਾਂ ਦੇ ਵਿੱਚ ਵੀ ਪ- ਅ, ਅ, ਸਾਡਾ ਸਾ- ਸਾਨੂੰ ਪੂਰਾ ਦਾ ਪੂਰਾ ਲੋਕਾਂ ਦਾ ਸਹਿਯੋਗ ਮਿਲਾ ਤੇ ਲੋਕੀ ਉਸ ਚੀਜ਼ ਦੇ ਲਈ ਵੀ ਬੜੇ ਖੁਸ਼ ਹੈ ਕਿ ਇੱਕ ਆਲ ਆਊਟ ਜੋ ਡਰੱਗਸ ਦੇ ਅਗੇਂਸਟ ਇੱਕ ਵਾਰ ਛੇੜੀ ਗਈ ਹੈ, ਉਸ ਚੀਜ਼ ਦਾ ਬੜਾ ਪੋਜ਼ਿਟਿਵ ਇੰਪੈਕਟ ਸਾਨੂੰ ਫੀਲ ਹੋ ਰਿਹਾ ਹੈ। ਅੱਗੇ ਵੀ I think ਇੱਦਾਂ ਦਾ ਹੀ ਚੱਲਦਾ ਰਹੇਗਾ ਐਂਡ ਅਸੀਂ ਅ, ਮੈਨੂੰ ਲੱਗਦਾ ਹੈਗਾ ਕਿ ਹੋਪਫੁਲੀ ਅਸੀਂ ਇਸ ਚੀਜ਼ ਦੇ ਉੱਪਰ ਜਲਦੀ ਜੀਤ ਹਾਸਿਲ ਕਰ ਪਾਏਂਗੇ ਤੇ ਡਰੱਗਸ ਨੂੰ ਪੰਜਾਬ ਤੋਂ ਅ, ਖਤਮ ਕਰ ਪਾਏਂਗੇ।
ਨਾਮ ਆ, ਕਿਹੜਾ ਪਿੰਡ, ਕਿਹੜੇ ਪਿੰਡ ਦੇ ਸਰਪੰਚ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ, ਮੈਂ ਪਿੰਡ ਸੇਹ ਤੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹਾਂ ਜੀ। ਤੇ
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਪਿੰਡ ਵੱਲੋਂ ਮਤੇ ਪਾਏ?
ਮਤਾ ਪਾਇਆ ਗਿਆ, ਕੀ ਮਤਾ?
ਹਾਂਜੀ ਹਾਂਜੀ ਅਸੀਂ ਆਪਣੇ ਪਿੰਡ ਦੇ ਵਿੱਚ ਪਿਛਲੇ ਦਿਨੀ ਹੀ ਆਮ ਇਜਲਾਸ ਸੱਦਿਆ ਸੀਗਾ ਜੀ। ਆਮ ਇਜਲਾਸ ਦੇ ਵਿੱਚ ਸਾਰੇ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਪਿੰਡ ਦੇ ਵਿੱਚ ਜੋ ਨਸ਼ਿਆਂ ਦਾ ਦੈਂਤ ਅੱਜ ਕੱਲ੍ਹ ਆਪਣੇ ਪਿੰਡਾਂ ਦੇ ਪਿੰਡ ਖਾ ਗਿਆ, ਉਹਦੇ ਵਿਰੁੱਧ ਮਤਾ ਪਾਇਆ ਜੀ ਵੀ ਸਾਡੇ ਪਿੰਡ ਦੇ ਵਿੱਚ ਜੇ ਕੋਈ ਵੀ ਬੰਦਾ ਪਿੰਡ ਦਾ ਜਾਂ ਬਾਹਰਲਾ ਨਸ਼ਾ ਵੇਚਣ ਆਊਗਾ, ਉਹਨੂੰ ਅਸੀਂ ਆਪ ਫੜ ਕੇ ਪੁਲਿਸ ਹਵਾਲੇ ਕਰਾਂਗੇ ਜੀ। ਔਰ ਸਾਡੇ ਪਿੰਡ ਦਾ ਕੋਈ ਵੀ ਵਿਅਕਤੀ, ਖਾਸ ਕਰਕੇ ਲੰਬੜਦਾਰ ਸਾਹਿਬ, ਉਹ ਬੰਦਿਆਂ ਦੀ ਜ਼ਮਾਨਤ ਨਹੀਂ ਕਰਾਉਣਗੇ ਜੀ, ਕਿਉਂਕਿ ਜਿਸ ਦੇ ਨਾਲ ਜ਼ਿਆਦਾਤਰ ਜੇਲ੍ਹ ਦੇ ਵਿੱਚ ਰਹੂਗਾ, ਉਹਨਾਂ ਦਾ ਵੀ ਮਨੋਬਲ ਟੁੱਟੂਗਾ ਜੀ।
ਜੇ ਆਪਾਂ ਗੱਲ ਕਰੀਏ ਸਰਪੰਚ ਸਾਹਿਬ, ਆਲੇ ਦੁਆਲੇ ਦੇ ਪਿੰਡਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਸਰਪੰਚ ਨੇ?
ਅਸੀਂ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਵੱਧ ਤੋਂ ਵੱਧ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ। ਜੋ ਲੋਕ ਨਸ਼ੇ ਵੇਚ ਰਹੇ ਨੇ ਜੀ, ਉਹਨਾਂ ਨੂੰ ਫੜਵਾਇਆ ਜਾਵੇ ਤੇ ਪੁਲਿਸ ਵੀ ਬਣਦੀ ਕਾਰਵਾਈ ਉਹਨਾਂ ਤੇ ਕਰੂਗੀ ਜੀ। ਤੇ ਇੱਦਾਂ ਹੀ ਪਿੰਡਾਂ ਦੇ ਵਿੱਚ ਮਤੇ ਪਾਏ ਜਾਣ ਵੀ ਜੇ ਕੋਈ ਪਿੰਡ ਦਾ ਬੰਦਾ ਨਸ਼ਾ ਵੇਚਦਾ ਫੜਿਆ ਗਿਆ, ਕੋਈ ਵੀ ਪਿੰਡ ਦਾ ਬੰਦਾ ਜਾਂ ਲੰਬੜਦਾਰ ਉਹਨਾਂ ਦੀ ਜ਼ਮਾਨਤ ਕਰਾਉਣ ਨਾ ਜਾਵੇ।
ਮਤਾ ਪਾਉਣ ਦਾ ਮੇਨ ਕਾਰਨ ਕਿਉਂ ਬਣਿਆ?
ਮਤਾ ਪਾਉਣ ਦਾ ਕਾਰਨ ਇਹ ਬਣਿਆ ਜੀ, ਹਰ ਰੋਜ਼ ਨਿਊਜ਼ ਚੈਨਲਾਂ ਤੇ ਅਖਬਾਰਾਂ ਦੇ ਵਿੱਚ ਦੇਖ ਰਹੇ ਹਾਂ, ਨੌਜਵਾਨ ਮੁੰਡੇ ਵੀਹ ਬਾਈ ਤੇਈ ਸਾਲ ਦੇ ਰੋਜ਼ ਨਸ਼ੇ ਨਾਲ, ਓਵਰਡੋਜ਼ ਨਾਲ ਮਰ ਰਹੇ ਨੇ। ਉਹਨਾਂ ਨੂੰ ਦੇਖਦੇ ਹੋਏ ਵੀ ਕੱਲ੍ਹ ਨੂੰ ਕੋਈ ਸਾਡੇ ਵੀ ਪਿੰਡ ਦੇ ਕੋਈ ਇੱਦਾਂ ਦੇ ਹਾਲਾਤ ਨਾ ਬਣ ਜਾਣ, ਉਹਨੂੰ ਦੇਖਦੇ ਹੋਏ ਜੀ ਪਹਿਲਾਂ ਹੀ ਇਹ ਕਦਮ ਚੱਕਿਆ ਗਿਆ ਤੇ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਣ ਆਉਂਦਾ, ਉਹਨੂੰ ਪੁਲਿਸ ਹਵਾਲੇ ਕਰੋ ਤੇ ਜੇ ਕੋਈ ਪਿੰਡ ਦਾ ਬੰਦਾ ਵੀ ਵੇਚਦਾ ਫੜਿਆ ਜਾਂਦਾ, ਉਹਦਾ ਕੋਈ ਵੀ ਪਿੰਡ ਦਾ ਬੰਦਾ ਤੇ ਲੰਬੜਦਾਰ ਜ਼ਮਾਨਤ ਕਰਾਉਣ ਨਾ ਜਾਵੇ।